ਮੇਰੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਕਿਸਾਨ ਵੀਰੋ, ਮੇਰੀਆਂ ਮਾਤਾ, ਮੇਰੀਆਂ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਦੇ ਅਨੁਸਾਰ ਆਪਾਂ ਨੂੰ ਯੂਨਾਈਟ ਹੋਣ ਦੀ ਲੋੜ ਆ, ਏਕਤਾ ਦੀ ਲੋੜ ਆ। ਜਿੰਨੀ ਦੇਰ ਤੱਕ ਸਾਡੀ ਏਕਤਾ ਨਹੀਂ, ਅਸੀਂ ਕੋਈ ਮੰਜ਼ਿਲ ਨਹੀਂ ਤੈਅ ਕਰ ਸਕਦੇ। ਜੇ ਮੈਂ ਅੱਜ ਦੀ ਗੱਲ ਕਰਾਂ ਸਰਕਾਰਾਂ ਦੀ, ਕਿਉਂਕਿ ਆਪਾਂ ਨੂੰ ਪਤਾ, ਆਪਾਂ 21 ਦੇ ਵਿੱਚ ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ ਸੀ ਤੇ ਬਹੁਤ ਵੱਡੇ ਅਵਾਮ ਨੇ ਲੜਾਈ ਲੜ ਕੇ, ਕਿਸਾਨ ਜਥੇਬੰਦੀਆਂ ਨੇ ਉਹ ਜਿਹੜੇ ਕਾਨੂੰਨ ਆਪਾਂ ਰੱਦ ਕਰਾਏ ਨੇ, ਜਿੱਥੇ 750 ਕਿਸਾਨ ਬੀਬੀਆਂ ਸ਼ਹੀਦ ਹੋਏ। ਜੇ ਮੈਂ ਅੱਜ ਗੱਲ ਕਰਾਂ, 13 ਫਰਵਰੀ ਤੋਂ ਲੈ ਕੇ ਜਿਹੜਾ ਅੱਜ 200 ਦਿਨ ਪੂਰਾ ਹੋ ਗਿਆ ਤੇ ਹਲੇ ਤਾਈਂ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਮੈਂ ਸਮਝਦਾ ਤੁਹਾਡਾ ਬੜਾ ਸਬਰ ਵਾ, ਜਿਹੜੇ ਤੁਸੀਂ ਵੱਡਾ ਅੰਦੋਲਨ ਲੜ ਰਹੇ ਹੋ, ਔਰ ਇਸ ਇਕੱਠ ਤੋਂ ਸਰਕਾਰ ਨੂੰ ਪਤਾ ਲੱਗ ਜੂਗਾ ਕਿ ਅੱਜ ਭਾਰਤ ਦਾ ਸਾਰਾ ਕਿਸਾਨ ਜਾਗ ਚੁੱਕਾ ਹੈ। ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ, ਕਿਸਾਨ ਵੀਰੋ, ਆਪਾਂ ਨੂੰ ਲੜਾਈ ਕੇਵਲ ਤੇ ਕੇਵਲ ਆਪਣੇ ਮੋਢਿਆਂ ਤੇ ਲੜਨੀ ਪੈਣੀ ਆ, ਨਾ ਕਿ ਸਰਕਾਰਾਂ ਨੇ ਲੜਨੀ ਪੈਣੀ ਆ। ਸੋ ਅੱਜ ਦੀ ਜੇ ਮੈਂ ਗੱਲ ਕਰਾਂ, ਛੋਟਾ ਜਿਹਾ ਸ਼ੇਰ ਅਰਜ਼ ਕਰਨ ਲੱਗਾ। ਜਦੋਂ ਜ਼ਬਰ ਤੇ ਜ਼ੁਲਮ ਦੀ ਹੱਦ ਹੋਵੇ, ਰੋਂਦੇ ਹੋਏ ਜਜ਼ਬਾਤ ਨੇ ਭੜਕ ਪੈਂਦੇ। ਅੱਲੇ ਜ਼ਖਮ ਨੂੰ ਜੇ ਕੋਈ ਚੇਰ ਦੇਵੇ ਤੇ ਬੋਲ ਸ਼ਰੀਕਾਂ ਦੇ ਵੀ ਲੜਕ ਪੈਂਦੇ। ਘੋਰਨੇ ਬੱਬਰੀਏ ਸ਼ੇਰ ਦੇ ਹੱਥ ਪਾਈਏ, ਕਿਸਾਨ ਨੂੰ ਕਿਹਾ ਤੁਹਾਡੇ ਘੋਰਨੇ ਦੇ ਵਿੱਚ ਕਿਵੇਂ ਹੱਥ ਪੈਂਦਾ? ਘੋਰਨੇ ਬੱਬਰੀਏ ਸ਼ੇਰ ਦੇ ਹੱਥ ਪਾਈਏ, ਭਬਕ ਮਾਰ ਕੇ ਸ਼ੇਰ ਵੀ ਬੜਕ ਪੈਂਦੇ। ਵੱਡਾ ਚਾਹੇ ਜੇ ਛੋਟੇ ਦਾ ਰਾਜ ਖੋਹਣਾ ਤੇ ਭਾਈਆਂ ਵਿੱਚ ਵੀ ਖੰਡੇ ਨੇ ਖੜਕ ਪੈਂਦੇ। ਉਹ ਖੋਸਿਆ ਸੋਚ ਸੰਜੀਦਗੀ ਨਾਲ, ਸਮਾਂ ਹੱਥ ਵੀ ਸੋਚ ਵਿਚਾਰਾਂ ਦਾ ਏ। ਮੈਂ ਕਿਹਾ ਮੋਦੀ ਜੀ, ਸਾਡਾ ਹੱਕ ਹੁਣ ਵੱਧ ਅਧਿਕਾਰਾਂ ਦਾ ਏ। ਉਹ ਵੱਧ ਅਧਿਕਾਰ ਕੀ? ਸਾਡੇ ਕੀਤੇ ਹੋਏ, ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਮਨਾਉਣ ਦੇ ਬਾਬਤ ਜਿੱਥੇ ਅੱਜ ਇਹ ਭਾਰਤ ਦਾ ਕਿਸਾਨ ਵੱਡੀਆਂ ਵੱਡੀਆਂ ਸ਼ਹਾਦਤਾਂ ਦੇ ਰਿਹਾ ਔਰ ਸਰਕਾਰ ਜਿਹੜੀ ਉਹ ਸਮਝਦੀ ਆ ਜਿਵੇਂ ਇਹ ਕਿਸਾਨ ਪਾਕਿਸਤਾਨ ਤੋਂ ਆਏ ਹੋਣ, ਬਾਹਰਲੇ ਦੇਸ਼ਾਂ ਤੋਂ ਆਏ ਹੋਣ। ਮੈਂ ਇਸ ਮੰਚ ਤੋਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਲੜਾਈ ਆ, ਕੇਵਲ ਤੇ ਕੇਵਲ ਕਿਸਾਨੀ ਨੂੰ ਬਚਾਉਣ ਦੀ ਲੜਾਈ ਆ, ਮਜ਼ਦੂਰਾਂ ਨੂੰ ਬਚਾਉਣ ਦੀ ਲੜਾਈ ਆ, ਆਵਾਮ ਨੂੰ ਬਚਾਉਣ ਦੀ ਲੜਾਈ ਆ। ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਓਨੀ ਦੇਰ ਤੱਕ ਆਹ ਜਿਹੜਾ ਸੰਘਰਸ਼ ਆ, ਇਹ ਚੱਲਦਾ ਰਹੂਗਾ। ਸੋ ਇੰਨੀਆਂ ਬੇਨਤੀਆਂ ਕਰਦਾ ਦਾਸ ਹਾਜ਼ਰੀ ਲਵਾਉਂਦਾ Bku Khosa ਵੱਲੋਂ, ਔਰ ਜਿੰਨੀ ਵੀ ਸੰਗਤਾਂ ਆਈਆਂ, ਜਿਵੇਂ ਆਪਾਂ ਅੱਗੇ ਸੰਘਰਸ਼ ਚੱਲਦਾ, ਹੁਣ ਵੀ ਲੋੜ ਆਪਾਂ ਨੂੰ ਕਿ ਵੱਧ ਤੋਂ ਵੱਧ ਜਿਹੜੇ ਘਰਾਂ ਦੇ ਵਿੱਚ ਹਲੇ ਵੀ ਕਿਸਾਨ ਬੈਠੇ ਨੇ, ਹਲੇ ਵੀ ਨਹੀਂ ਜਾਗੇ, ਕਿ ਉਹਨਾਂ ਨੂੰ ਜਾਗਣ ਦੀ ਲੋੜ ਆ। ਅੱਜ ਸਾਨੂੰ ਘਰ ਘਰ ਦਾ ਇੱਕ ਇੱਕ ਬੰਦਾ ਕਿਸਾਨੀ ਲਈ ਖੜਾ ਹੋਣਾ ਪੈਣਾ। ਜੇ ਤੁਸੀਂ ਨਾ ਖੜੇ ਹੋਏ, ਆ ਜਿਹੜੇ ਕਾਰਪੋਰੇਟ ਘਰਾਣੇ ਨੇ, ਆ ਜਿਹੜੀਆਂ ਮੋਦੀ ਦੀਆਂ ਗੰਦੀਆਂ ਸਰਕਾਰਾਂ, ਇਹਨਾਂ ਨੇ ਤੁਹਾਨੂੰ ਬਖਸ਼ਣਾ ਨਹੀਂ, ਇਹਨਾਂ ਨੇ ਤੁਹਾਡੇ ਘਰਾਂ ਤੱਕ ਪਹੁੰਚ ਜਾਣਾ। ਜੇ ਆਪਣਾ ਇਕੱਠ ਹੋਊਗਾ ਤੇ ਇਹ ਜਿਹੜੀਆਂ ਸਰਕਾਰਾਂ ਸਾਤੋਂ ਕੋਹਾਂ ਦੂਰ ਭੱਜਣਗੀਆਂ ਤੇ ਅਸੀਂ ਇਹਨਾਂ ਦੇ ਮਗਰ ਭੱਜਾਂਗੇ। ਸੋ ਇਹਨਾਂ ਬੇਨਤੀਆਂ ਕਰਦਾ ਦਾਸ Bku Khosa ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।